ਨਹੀਂ, ਪਾਣੀ ਪੂਣੀ ਅਸੀਂ ਫੜਾ ਕੇ ਆਉਂਦਾ ਰਿਹਾ ਬਾਬੇ।
ਸੰਤਾਂ ਦਾ ਕੜਵਾਈ ਸੀ ਯਾਰ। ਇਹਦੀ ਵੀਡੀਓ ਬਣਾ ਗੁਰਵਿੰਦਰਾ।
ਬਾਈ ਉਹ
ਬਣਾਈ ਜਾਂਦੇ ਬਾਬਾ ਜੀ।
ਕਰਦੇ ਤੂੰ ਮਗਰ ਬਹਿ ਕੇ ਆ ਜਾਊਂਗਾ। ਜਾ ਮਗਰ ਮਗਰ।
ਪਿੱਛੇ ਬਹਿ ਕੇ ਇੱਕ ਕੰਮ ਨਹੀਂ ਹੋਣਾ ਬਾਬਾ ਜੀ ਆਪਾਂ। ਇਹ ਤਾਂ ਬਾਬਾ ਜਮਾ ਵੀਡੀਓ ਬਣਾਉਂਦੇ ਤੇ ਬਣਾਉਂਦੇ ਰਹਿੰਦੇ।
ਇੱਕ ਕੰਮ ਹੀ ਕਰੂਗਾ, ਇਹ ਤਾਂ ਦੂਜੇ ਤਾਂ ਗਈ ਨਹੀਂ।
ਉਹ ਬਣਦੀ ਨਹੀਂ ਇੱਥੇ ਬਹਿ ਕੇ।
ਆਹ ਸੰਤ ਸੀਗੇ ਜੀ ਇਹ ਬਾਬਾ?
ਹੈਗੇ ਆ ਭਰਾਵਾ ਹੁਣ ਵੀ।
ਅੱਛਾ।
ਹੈਗੇ ਨਹੀਂ ਹੈਗੇ ਆ। ਕਰੇ ਕੰਮ।
ਉਹ ਤਾਂ ਫਿਰ ਹੁਣ ਸਭ ਦੇ ਹੀ
ਜਦੋਂ ਟਾਈਮ
ਕਲੰਗੀਆਂ ਵਾਲੇ ਤੁਰ ਗਏ ਫਿਰ।
ਕਲੰਗੀਆਂ। ਕਲੰਗੀਆਂ ਕਾਲੇ ਨਹੀਂ ਕਹਿੰਦਾ ਕਲੰਗੀਆਂ।
ਅੱਛਾ, ਇਹ ਉਹ ਆ ਜੀ ਮੋਬਾਈਲ ਜੇ ਤੇ ਉਹ ਹੁੰਦਾ ਜਿਨ੍ਹਾਂ ਦਾ। ਮੋਬਾਈਲ ਦੇ ਜੰਗਲ ਜੇ ਚ ਉਹ ਹੈ।
ਪੁੱਛੀ ਦਾ ਤੇਰਾ ਨਾਂ ਗੁਰਵਿੰਦਰਾ ਵੀ ਕਾਰ।
ਸਹੀ ਹੈ ਗੱਲ।
ਅੱਜ ਤਾਂ ਫਿਰ ਆਊਗਾ ਤੇ ਮੈਂ ਆਪ ਹੀ ਬਣਾ ਲਿਆ।
ਉਹ ਸਰਪੰਚਾ, ਤੇਰੀ ਵੀ ਲਵਾਂਗੇ ਵਿੱਚ ਵੀਡੀਓ। ਬਾਹਲੇ ਹਨਾ ਇੱਥੇ ਚੈਨਲਾਂ ਵਾਲੇ ਆਉਂਦੇ ਨੇਗੇ ਵੀ ਤਪੋਬਣ ਢੱਕੀ ਸਾਹਿਬ ਹਨਾ। ਜੰਗਲ ਵੀ ਕੋਈ ਸੌਖੀ ਗੱਲ ਨਹੀਂ ਗਾ, ਜੰਗਲ ਵੀ ਇੱਥੇ ਉਹ ਕਰਨਾ।
ਉਹ ਸੀ ਓਏ ਉਹ। ਆ ਚੱਲੀਏ ਉੱਥੇ ਦਿਮਾਗ। ਉਹ ਸੀ। ਉਹ ਆ ਗਿਆ। ਚੱਲ ਚਲਾ ਕੇ ਯਾਰ, ਪਾਣੀ ਚ ਬਹਿ ਕੇ ਕਿੰਨਾ ਨਾ।
ਝਰਨਾ।
ਆ ਜਾਨਵਰ ਦੇਖੋ, ਕੀ ਜਾਨਵਰ ਹੈ।
ਸਾਰੇ ਕਿਤੇ ਫਲੈਟ ਲਾਤੀ ਸੀ, ਘੋੜੇ, ਪੋਥੀਆਂ, ਮੱਝ ਕੇ ਬਹੁਤ ਨੁਕਸਾਨ। ਤੇ ਇਹ ਜਿਹੜੇ ਸੰਤ ਸੀ, ਜਦੋਂ ਕੀਰਤਨ ਕਰਨ ਆਉਂਦੇ ਹੁੰਦੇ ਔਤਾਂ ਵਾਲੀ, ਹਾਰਮੋਨੀਅਮ ਦਾ ਪੱਕਾ ਨਹੀਂ ਮਾਰਨਾ ਪੈਣਾ ਵੀ ਬਿਜਲੀ ਵਾਲਾ ਵਾਜਾ।
ਜਾ।